ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੀਤ ਜਵੰਦਾ ਵਲੌਗਸ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਚੀਰ ਦਿਆਂਗੇ ਗਾਜਰਾਂ। ਅਸ਼ਮੀਤ ਹੈਗਾ ਮੈਨੂੰ ਲੱਗਦਾ ਟੋਕਾ ਕਰਨ ਲੱਗ ਗਿਆ। ਗਾਜਰਾਂ ਇਹ ਆਪਣੇ ਘਰ ਦੀਆਂ ਨੇ। ਆ ਸਾਰਾ ਦਿਨ ਤੇ ਡੈਡੀ ਖੇਤ ਹੀ ਬੈਠਾ ਰਿਹਾ, ਕੱਖਾਂ ਵਾਲੀਆਂ ਸੜਦੀ ਨਹੀਂ ਹੈਗੀ ਕੋਈ ਚੀਜ਼। ਫਿਰ ਆਏਂ ਵੀ ਨਹੀਂ ਹੈਗਾ ਵੀ ਚਲੋ ਦੇਖ ਕੇ ਜੇ ਤੋੜ ਕੇ ਲੈ ਜਾਣ, ਗਾਹ ਬਾਹਲਾ ਪਾ ਕੇ ਜਾਂਦੇ ਨੇ। ਸੜ ਹੋ ਗਈ। ਕੱਲ੍ਹ ਨੂੰ ਵੋਟਾਂ ਨੇ। ਸੱਚ, ਵੋਟ ਪਾ ਕੇ ਆਵੇਂਗੀ?
ਕਿਹਨੂੰ ਕਿਹਨੂੰ ਪਾਉਣੇ ਹੁੰਦੇ ਨੇ?
ਪਤਾ ਨਹੀਂ ਕਿਹਨੂੰ ਪਾਉਣੀ ਆ, ਦੱਸਿਆ ਤਾਂ ਹੈ ਨਹੀਂ ਹਜੇ ਕੁਛ ਵੀ ਕਿਹਨੂੰ ਪਾਉਣੀ ਆ ਵੋਟ ਆਪਾਂ ਨੇ।
ਐਂ ਤਾਂ ਪਤਾ ਲੱਗੇ ਵੀ ਕੌਣ ਕੌਣ ਹੋਇਆ ਆਪਣੇ ਪਿੰਡ।
ਆਪਣੇ ਪਿੰਡ ਦਾ ਹੀ ਨਹੀਂ ਹੈ। ਬਖਸ਼ੀਵਾਲ ਦੇ ਨੇ।
ਬਖਸ਼ੀਵਾਲ ਪਾ ਕੇ ਆਉਣੀ।
ਨਾ, ਪੈਣਗੀਆਂ ਤਾਂ ਆਪਣੇ ਪਿੰਡ ਵੋਟਾਂ। ਬਖਸ਼ੀਵਾਲ ਤਾਂ ਕਾਹਨੂੰ ਪਾ ਕੇ ਆਉਣੀ? ਇਹ ਤਾਂ ਜੀ ਕਰਦਾ ਪਾ ਦੋ, ਨਹੀਂ ਨਾ। ਤੈਂ ਪਹਿਲੀ ਵੋਟ ਪਾਈ ਆ? ਪਹਿਲਾਂ ਪਾਈ ਆ?
ਹੂੰ।
ਪਾਤੀ ਤੀ? ਬਾਕੀ ਹਜੇ ਪਹਿਲੀ ਵੋਟ ਆ।
ਨਾ, ਪਹਿਲਾਂ ਪਾਤੀ, ਦੂਜੀ ਵੋਟ ਆ।
ਸੱਚ ਪੁਨੀਤ ਦੀ ਰਹਿੰਦੀ ਆ ਵੋਟ ਬਣਾਉਣ ਵਾਲੀ, ਹਨਾ? ਹੁਣ ਗੌਰ ਰੱਖਾਂਗੇ, ਜਦੋਂ ਹੁਣ ਵੋਟਾਂ ਬਣੀਆਂ ਨਾ, ਉਹਦੀ ਪੁਨੀਤ ਦੀ ਵੋਟ ਰਹਿੰਦੀ ਹੈਗੀ, ਆਪਾਂ ਉਹਦੀ ਵੀ ਵੋਟ ਬਣਵਾਉਣੇ ਆਂਗੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਆਪਾਂ ਨੂੰ ਨਾ ਵੀ ਫੈਮਿਲੀ ਵਲੌਗ ਬਣਾਇਓ ਤੁਸੀਂ। ਆਪਾਂ ਇੱਕ ਦਿਨ ਫੈਮਿਲੀ ਵਲੌਗ ਬਣਾਵਾਂਗੇ। ਗਾਜਰਾਂ ਇੱਥੇ ਵਧੀਆ ਹੋ ਗਈਆਂ, ਇੱਥੇ ਆਪਣੇ ਛੇਤੀ ਹੋ ਗਈਆਂ। ਅੱਗੇ ਆਪਣੇ ਗਾਜਰਾਂ ਹੁੰਦੀਆਂ ਨੇ ਉਦੋਂ ਜਦੋਂ 10 ਰੁਪਏ ਕਿਲੋ ਹੋ ਜਾਂਦੀਆਂ ਨੇ। ਇੱਕ ਹੁਣ ਆਪਾਂ ਛੁੱਟੀਆਂ 'ਚ 22 ਤਰੀਕ ਨੂੰ, 24 ਨੂੰ ਆਉਣਗੀਆਂ।
ਹਾਂ, 22-24 ਤੱਕ ਹੋ ਜਾਣਗੀਆਂ।
ਟੂਰ ਕੱਢ ਕੇ ਆਵਾਂਗੇ, ਦੇਖਦੇ ਆਂਗੇ। ਸਲਾਹ ਤਾਂ ਮੇਰੀ ਤੋਗਾਵਾਲ ਜਾਣ ਦੀ ਸਲਾਹ ਸੀ ਵੀ ਇੱਕ ਰਾਤ ਮੈਂ ਉੱਥੇ ਲਾ ਕੇ ਆਵਾਂ, ਵੀ ਉੱਥੇ ਸਾਰੀਆਂ ਕੁੜੀਆਂ ਇਕੱਠੀਆਂ ਹੋਵਾਂਗੇ, ਹਨਾ। ਉੱਥੇ ਸਲਾਹ ਗੀ ਮੇਰੀ ਤਾਂ ਵੀ ਮੈਂ ਉੱਥੇ ਜਾਊਂਗੀ ਇੱਕ ਦੀ। ਹੈਗੀ ਤਾਂ ਰਾਤ ਲਾਉਣ ਦੀ ਸਲਾਹ, ਫਿਰ ਦੇਖਾਂਗੇ। ਜੇ ਤਾਂ ਕੋਈ ਮੱਝ ਚੋਣ ਵਾਲਾ ਆ ਗਿਆ, ਫਿਰ ਤਾਂ ਰਾਤ ਲਾ ਆਵਾਂਗੇ, ਨਹੀਂ ਫਿਰ ਰਾਤ ਨੂੰ ਮੁੜਨਾ ਪਊਗਾ। ਹੁਣ ਬਸ ਲੰਗਰ ਦੀ ਤਿਆਰੀ ਕਰਦੇ ਨੇ।
ਕਿੱਥੇ ਲਾਉਣਗੇ ਸੱਚ?
ਪਤਾ ਨਹੀਂ, ਸੁਣੀ ਮੈਂ ਤਾਂ ਅੱਜ ਕੋਈ ਗੱਲ ਹੀ ਨਹੀਂ ਸੁਣੀ ਹੈਗੀ ਵੀ ਕਿੱਥੇ ਲਾਉਣਗੇ।
ਨਾ, ਅੱਜ ਸਵੇਰੇ ਦੁੱਧ ਲੈਣ ਆਏ ਸੀ ਆਪਣੇ।
ਹਾਂ।
ਹਾਂ, ਦੇਖਿਆ ਸੀ ਮੈਂ, ਹਾਂ ਇੱਧਰ ਜਾਂਦੇ ਹੋਣਗੇ ਇਹ। ਜਦੋਂ ਸੁਮੀਤ ਮੈਨੂੰ ਛੱਡ ਕੇ ਆਏਗਾ, ਉਦੋਂ ਜਾਏ ਸੀ।
ਹਾਂ।
ਵਿੱਚ ਥੋੜੇ ਜਿਹੇ ਮੇਥੇ ਪਾ ਲਾਂਗੇ ਗਾਜਰਾਂ 'ਚ, ਵਧੀਆ ਸਬਜ਼ੀ ਬਣ ਜਾਂਦੀ ਮੇਥੇ ਪਾ ਕੇ। ਮੇਥੀ ਪਾ ਲਏ, ਮੇਥੇ ਪਾ ਲਏ, ਆਪਾਂ ਤਾਂ ਮੇਥੇ ਹੀ ਪਾਉਣੇ ਹੁੰਦੇ ਹਾਂ। ਮੇਥੇ ਨਾਲ ਉਹ ਤੇਰੀ ਭੂਆ ਕੇ ਉਹਦੇ ਪਾਏ ਤੀ ਅਸੀਂ ਨੇ ਮੇਥੇ, ਉਹਨਾਂ ਨੂੰ ਸਬਜ਼ੀ ਦੇਖੀ ਇੰਨੀ ਵਧੀਆ ਲੱਗੀ। ਕਹਿੰਦੇ ਅਸੀਂ ਤਾਂ ਆਪ ਦੁਬਾਰੇ ਕਹਿੰਦੀ ਗਾਜਰਾਂ 'ਚ ਮੇਥੇ ਪਾ ਕੇ ਫੇਰ ਸਬਜ਼ੀ ਬਣਾਈ, ਕਹਿੰਦੀ ਬਲਾਈ ਸਵਾਦ ਬਣਦੀ ਹੈ। ਮੋਕ ਲੱਗ ਗਈ ਦੇਖੀ ਕੱਲ ਇਹਨਾਂ ਨੂੰ ਤਿੰਨਾਂ ਵੀ, ਮਤਲਬ ਉਸ ਗੋਲੀਆਂ ਨਾਲ ਲੱਗੀ ਹੈਗੀ, ਕੀੜਿਆਂ ਵਾਲੀਆਂ ਗੋਲੀਆਂ ਦੇ ਕੇ ਗਏ ਤੇ ਅਸੀਂ ਆਖਿਆ ਵੀ ਉਹ ਨੇ ਲਿੱਸੀਆਂ ਜਿਹੀਆਂ ਵਾਲੀਆਂ ਰਹਿੰਦੀਆਂ ਨੇ। ਮੋਕ ਤਾਂ ਐਂ ਮਾਰਦੇ ਨੇ, ਚੱਕਣੀ ਵੀ ਔਖੀ ਹੈ ਤਾਂ। ਕੱਲ ਆਪਾਂ ਨੇ ਕਰਾਈਆਂ ਤੀ ਜੀ ਮੈਸਾਂ ਚੈੱਕ, ਸਾਨੂੰ ਤਾਂ ਆਸ ਤੀ ਵੀ ਪੂਰੀ ਹਨਾ। ਇਹਨੂੰ ਤਾਂ 2 ਸਾਲ ਹੋ ਗਏ ਦੁੱਧ ਰਲੀ ਨੂੰ, ਇੱਕ ਸਾਲ ਦੀਵਾਲੀ ਨੂੰ ਸਾਲ ਹੋ ਗਿਆ ਤੀ ਇਹਨੂੰ ਸੂਈ ਨੂੰ, ਦੀਵਾਲੀ ਵਾਲੇ ਦਿਨ ਸੂਈ ਤੀ। ਰਾਰ ਇਹ ਪਰ ਇਹ ਤਾਂ ਸੂਈ ਨਹੀਂ ਹੈਗੀ। ਮੋਕ ਲੱਗ ਰਹੀ ਆ ਸਾਰੀਆਂ ਨੂੰ।
ਕਾਹਦੀ?
ਉੱਥੇ ਜਾਣਗੇ 24 ਤਰੀਕ ਨੂੰ ਜਾਣਾ,
ਹੂੰ, 24 ਨੂੰ ਜਾਣਗੇ।
24 ਨੂੰ ਜਾਣਗੇ, 24 ਅੱਠ ਨੇ ਜਾਣਗੇ ਮਤਲਬ। ਫਤਿਹਗੜ੍ਹ ਸਾਹਿਬ ਜਾ ਕੇ ਆਉਣਗੇ ਸ਼ਮੀਤ ਹੋਰੀ, ਆਏ ਹਰ ਸਾਲ ਜਾਂਦੇ ਹੁੰਦੇ ਨੇ ਟਰੈਕਟਰ ਟਰਾਲੀ ਲੈ ਕੇ। ਸਟਾਲ ਜੇ ਲੈਣੇ ਆਂਗੇ, ਤੇਰੀ ਭੂਆ ਨੂੰ ਕਹਿਣੀ ਹੈਗੀ ਉੱਥੇ ਦੇਖੀ ਉਹਨਾਂ ਨੂੰ ਬਸ ਸਸਤੇ ਜਿਹੇ ਮਿਲ ਜਾਂਦੇ ਨੇ, ਪਤਾ ਨਹੀਂ ਪਹਿਲਾਂ ਵੀ ਤੇਰੀ ਭੂਆ ਨੂੰ ਕਿਹਾ ਸੀ ਮੈਂ ਮੈਨੂੰ ਸਟਾਲ ਜੇ ਲੈ ਕੇ ਦੇ ਸੋਹਣੇ ਜਿਹੇ।
ਮੈਂ ਵੀ ਹੁਣ ਕਾਲਜ ਜਾਂਦੀ ਹੁੰਦੀ ਹਾਂ, ਛੋਟਾ ਜਿਹਾ ਸਟਾਲ ਲੈਂਦੀ ਹਾਂ।
ਤੇਰੀ ਭੂਆ ਨੂੰ ਕਰੂੰਗੀ ਫੋਨ, ਆਹ ਹੁਣ ਯਾਦ ਨਹੀਂ ਰਿਹਾ, ਹੁਣ ਕਹਿ ਦਾਂਗੀ। ਜਿਹੜੇ ਉੱਥੇ ਉਹ ਭਾਈ ਆਉਂਦੇ ਹੁੰਦੇ ਨੇ ਸਸਤੇ ਮਿਲ ਜਾਂਦੇ ਨੇ ਉਹਨਾਂ ਨੂੰ, ਆਪਣੇ ਉਰੇ ਕੋਈ ਆਉਂਦਾ ਨਹੀਂ ਹੈਗਾ। ਪਹਿਲਾਂ ਵੀ ਮੈਂ ਉੱਥੇ ਹੀ ਲਈ ਤੀ, ਤੇਰੀ ਭੂਆ ਨੇ ਲੈ ਕੇ ਦਿੱਤੇ ਤੇ। ਜਿਹੜੇ ਦੂਜੇ ਸਟਾਲ ਜੇ ਨੇ ਉਹ ਘਰੇ ਲਾ ਲਾਂਗੇ। ਸੌ ਲੈਤੀ ਹੋਈ ਅੱਜ ਸੱਚੀ, ਅੱਜ ਤਾਂ ਪ੍ਰੀਤਪਾਲ ਨੇ ਸਿੱਕ ਵੱਡੀ ਮਾਰੀ ਹੈ ਬੀਬੀ, ਅੱਜ ਤਾਂ ਸਿੱਕ ਵੱਡੀ ਮਾਰੀ।
ਵਾਹਿਗੁਰੂ।
ਅੱਗੇ ਤਾਂ ਨਹੀਂ ਕਰ ਦੂੰਗੀ ਅੱਛੀ, ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਸਿੱਕ ਮਾਰੀ ਹੈ ਕੀ ਕੀਤਾ। ਚਲੋ ਜੀ ਆਪਾਂ ਮੈਸਾਂ ਨੂੰ ਪਾਣੀ ਪਿਆਉਣਾਂਗੇ, ਉਸ ਤੋਂ ਬਾਅਦ ਸੁੱਕ ਪਾ ਕੇ ਸਵੇਰ ਵਾਲੇ ਕੱਖ ਇੱਧਰਲੀ ਸਾਈਡ ਪਾ ਕੇ ਰੱਖ ਦਾਂਗੇ। ਤੇ ਤੜਕੇ ਉੱਠ ਕੇ ਪਾਉਣੇ ਔਖੇ ਲੱਗਦੇ ਨੇ। ਜੇ ਖੋਲੀਆਂ ਬੰਨੀਆਂ ਇੱਧਰ, ਇੱਥੋਂ ਫਿਰ ਬਾਹਰੇ ਬੰਨ ਦਿਆਂਗੇ। ਦੁੱਧ ਤਾਂ ਕੋਈ ਦਿੰਦੀ ਨਹੀਂ ਹੈਗੀ, ਇੱਕ ਮਿਲਦੀ ਆ ਬਸ ਸਵੇਰੇ ਸਵੇਰੇ। ਕੱਲ੍ਹ ਡਾਕਟਰ ਜਿਹਾ ਕਹਿੰਦਾ ਭਾਈ ਬਸ ਐਂ ਸਮਝ ਲਓ ਵੀ ਅਸੀਂ ਝੋਟੀ ਪਾਲਦੇ ਹਾਂ, ਕੱਟੀ ਪਾਲਦੇ ਹੈਗੇ, ਫਿਰ ਦੁੱਧੋਂ ਤਾਂ ਹਟ ਗਈਆਂ। ਆਪਣੇ ਹਰ ਸਾਲ ਹੀ ਹੋ ਜਾਂਦਾ ਹੈਗਾ।
ਬਣੀ ਪਈ ਸਬਜ਼ੀ ਵੀ।
ਲੱਕੀ, ਕੀ ਦੇਖਦਾ?
ਚਲੋ ਜੀ, ਸਬਜ਼ੀ ਆਪਣੀ ਬਣ ਗਈ। ਅੱਜ ਆਪਾਂ ਹੋ ਗਏ ਥੋੜੇ ਜਿਹੇ ਲੇਟ, ਅੱਗੇ ਆਪਾਂ ਸੁਨੇਹਾ ਕੰਮ ਕਰ ਲੈਂਦੇ ਹਾਂ। ਅੱਜ ਮਾੜੇ ਮਾੜੇ ਨਾਲ ਹੀ ਬਸ ਟਾਈਮ ਜਿਹਾ ਲੰਘ ਗਿਆ, ਲੇਟ ਹੋ ਗਈ ਥੋੜਾ ਜਿਹਾ। ਚਲੋ ਐਂ ਵੀ ਨਾਲ ਹੁੰਦੇ ਚੁੱਲ੍ਹੇ ਮੂਹਰੇ ਬੈਠ ਕੇ ਹੀ ਰੋਟੀ ਖਾ ਲੈਂਦੇ ਨੇ। ਚੁੱਲ੍ਹੇ 'ਤੇ ਆਪਾਂ ਰੋਟੀ ਬਣਾਉਣੇ ਆਂਗੇ। ਗੈਸ ਕਰਤਾ ਆਪਾਂ ਨੇ ਹੁਣ ਬੰਦ, ਗੈਸ ਤੇ ਇਕੱਲੀ ਚਾਹ ਚਾਹ ਕਰ ਦਿਆਂਗੇ। ਸਬਜ਼ੀ ਰੋਟੀ ਦੋਨੇ ਟਾਈਮਾਂ ਦੀ ਆਪਾਂ ਇੱਥੇ ਚੁੱਲ੍ਹੇ 'ਤੇ ਹੀ ਬਣਾਉਣੇ ਆ। ਨਾ ਸੇਕਿਆ ਜਾਂਦਾ ਗਾ, ਨਾ ਲੱਕੜਾਂ ਬਹੁਤ ਜ਼ਿਆਦਾ ਪਈਆਂ ਨੇ, ਬੋਦੀਆਂ ਹੋਈਆਂ ਪਈਆਂ ਨੇ ਲੱਕੜਾਂ ਵੀ, 4 ਸਾਲ ਹੋ ਗਏ। ਨਾ ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਆ। ਵਿੱਚ ਕਹਿਣਗੇ ਵੀ ਕਿ ਕਹਿੰਦੇ ਵੀ ਸਵਾਦ ਨਹੀਂ ਲੱਗਦੀ, ਮੈਨੂੰ ਤਾਂ ਬੜਾ ਹੀ ਵਧੀਆ ਲੱਗਦੀ ਹੈਗੀ। ਮੈਨੂੰ ਹੁਣ ਐਂ ਵੀ ਆਪਾਂ ਗੈਸ 'ਤੇ ਹਨਾ ਕਿਉਂ ਖਾਂਦੇ ਆਂਗੇ ਰੋਟੀ ਗੈਸ ਦੀ, ਵੀ ਚੁੱਲ੍ਹੇ ਦੀ ਵਧੀਆ ਰਹਿੰਦੀ ਆ। ਨਾ ਸੇਕਿਆ ਜਾਂਦਾ ਗਾ ਹੁਣ ਸਿਆਲ 'ਚ, ਨਾ ਰੋਟੀ ਪੱਕ ਜਾਂਦੀ ਆ। ਸਵੇਰੇ ਵੀ ਆਪਾਂ ਚੁੱਲ੍ਹੇ 'ਤੇ ਹੀ ਬਣਾਉਂਦੇ ਹੈਗੇ। ਠੰਡ ਬਹੁਤ ਹੋਣ ਲੱਗ ਗਈ ਹੁਣ। ਸੋਹਣਾ ਚੱਕ ਲਿਆ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਆਪਾਂ ਬਣਾਉਣੇ ਜੀ ਹੁਣ ਰੋਟੀ, ਅਸਮੀਤ ਲੱਗ ਗਿਆ ਖਾਣ, ਉਹ ਤੋਂ ਬਾਅਦ ਬਸ ਹੁਣ Preetpal ਖਾ ਲੂਗੀ। ਸਾਰੇ ਨਾਲ ਹੁੰਦੇ ਰੋਟੀ ਖਾ ਲੈਣਗੇ, ਆਪਣਾ ਫਿਰ ਕੰਮ ਨਿਬੜ ਜੂ। ਲੱਕੀ ਵੀ ਖਾ ਲੂਗਾ ਹਨਾ, ਲੱਕੀ ਉਹਦੀ ਮੁੜਿਆ ਦੇਖਦਾ ਹੈਗਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਕਿਵੇਂ ਦੀ ਲੱਗਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਜੀ ਹੋਰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।